ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਇਸ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ ਜਾਂ ਇਸ ਵਿੱਚ ਜਿੱਥੇ ਵਿਸਰਾਮ ਲੱਗਦੇ ਨੇ, ਕਿਉਂਕਿ ਇਹ ਜੋ ਪਾਠ ਹੈ ਚੌਪਈ ਸਾਹਿਬ ਦਾ ਆਮ ਹੀ ਘਰਾਂ ਦੇ ਵਿੱਚ ਹੁੰਦਾ ਹੈ ਤੇ ਸੰਗਤਾਂ ਆਮ ਹੀ ਘਰਾਂ ਦੇ ਵਿੱਚ ਕਰਦੀਆਂ ਨੇ, ਬੱਚੇ ਵੀ ਛੋਟੇ ਛੋਟੇ ਕਰਦੇ ਨੇ, ਪਰ ਉਹਨਾਂ ਨੂੰ ਲਗਾ ਮਾਤਰਾ ਨਾ ਪਤਾ ਹੋਣ ਕਰਕੇ ਗਲਤ ਉਚਾਰਨ ਕਰ ਜਾਂਦੀਆਂ। ਤੇ ਅੱਜ ਆਪਾਂ ਜੋ ਸੰਥਿਆ ਸ਼ੁਰੂ ਕੀਤੀ ਹੋਈ ਹੈ ਤੇ ਇਹ ਜੋ ਪੰਜਵੀਂ ਪੌੜੀ ਆਪਾਂ ਆਰੰਭ ਕਰਨ ਜਾ ਰਹੇ ਹਾਂ, ਤੇ ਤੁਸੀਂ ਇਹ ਧਿਆਨ ਦੇਣਾ ਕਿ ਲਗਾ ਮਾਤਰਾ ਕਿਵੇਂ ਬੋਲਣੀ ਹੈ, ਕਿੱਥੇ ਵਿਸਰਾਮ ਲੱਗਣਾ। ਠੀਕ ਆ? ਆਪ ਹਾਥ ਦੈ, ਦੈ ਉਚਾਰਨ ਕਰਨਾ ਹੈ ਤੇ ਇੱਥੇ ਵਿਸਰਾਮ ਹੈ। ਮੁਝੈ, ਮੁਝੈ ਨਹੀਂ ਬੋਲਣਾ, ਪੋਲਾ ਨਹੀਂ ਉਚਾਰਨ ਕਰਨਾ। ਠੀਕ ਆ? ਮੁਝੈ, ਉਬਰੀਐ, ਉਬਰੀਐ ਉਚਾਰਨ ਕਰਨਾ। ਜਿਹੜਾ ਰਾਰੇ ਨੂੰ ਸਿਹਾਰੀ ਲੱਗੀ ਇਹਨੇ ਬਿਹਾਰੀ ਬਣ ਜਾਣਾ ਤੇ ਜਿਹੜਾ ਜਈਆ ਲੱਗਾ ਇਹਨੇ ਐੜਾ ਬਣ ਜਾਣਾ। ਠੀਕ ਆ? ਉਬਰੀਐ। ਹਾਂ, ਊੜੇ ਔਂਕੜ ਬੱਬਾ ਰਾਰੇ ਬਿਹਾਰੀ ਐੜੇ ਦਲਾਵਾਂ, ਰਾਰੇ ਬਿਹਾਰੀ ਐੜੇ ਦਲਾਵਾਂ, ਉਬਰੀਐ। ਮਰਨ ਕਾਲ ਕਾ ਤਰਾਸ, ਤਰਾਸ ਤੇ ਆਣ ਕੇ ਰੁਕਣਾ ਹੈ, ਤਰਾਸ ਤੇ ਵਿਸਰਾਮ ਹੈ। ਮਰਨ, ਮਰਨ ਬੋਲਣਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਮਰਨ। ਕਾਲ ਕਾ ਤਰਾਸ ਨਿਵਰੀਐ, ਇਹਨੂੰ ਵੀ ਨਿਵਰੀਐ ਉਚਾਰਨ ਕਰਨਾ ਹੈ। ਇਹਨੇ ਵੀ ਜਿਹੜਾ ਰਾਰੇ ਨੂੰ ਸਿਹਾਰੀ ਇਹਨੇ ਬਿਹਾਰੀ ਬਣ ਜਾਣਾ ਹੈ। ਰਾਰੇ ਬਿਹਾਰੀ ਐੜੇ ਦਲਾਵਾਂ। ਠੀਕ ਆ? ਨਿਵਰੀਐ ਤੇ ਉਬਰੀਐ, ਤੇ ਕਈ ਸੰਗਤਾਂ ਨੂੰ ਉਬਰਿਐ ਪੜ ਜਾਂਦੀਆਂ, ਰਾਰੇ ਨੂੰ ਸਿਹਾਰੀ ਲਾ ਕੇ ਉਬਰਿਐ ਤੇ ਨਿਵਰਿਐ ਪੜ ਜਾਂਦੀਆਂ। ਪਰ ਜਿੱਥੇ ਅੱਗੇ ਆਪਾਂ ਦੱਸਿਆ ਸੀ ਕਿ ਜਿੱਥੇ ਜਈਆ ਆ ਜੇ ਨਾ, ਜਈਆ, ਜਈਏ ਦੇ ਪਿਛਲੇ ਪਾਸੇ ਜਿਹੜਾ ਵੀ ਅੱਖਰ ਹੋਵੇਗਾ ਉਹਨੂੰ ਸਿਹਾਰੀ ਲੱਗੀ ਤੇ ਉਹ ਬਿਹਾਰੀ ਬਣਨੀ ਹੈ। ਇਹ ਤੁਸੀਂ ਧਿਆਨ ਦੇਣਾ, ਜਿਵੇਂ ਜਈਆ ਹੈ, ਜਈਏ ਤੋਂ ਪਹਿਲਾਂ ਰਾਰਾ ਆਉਂਦਾ ਹੈ ਤੇ ਰਾਰੇ ਤੋਂ ਪਹਿਲਾਂ ਸਿਹਾਰੀ ਲੱਗੀ ਹੋਈ ਰਾਰੇ ਨੂੰ।
ਹਾਂਜੀ।
ਸਿਹਾਰੀ ਬਿਹਾਰੀ ਬਣਨਾ ਹੈ, ਜੇ ਜਈਆ ਲੱਗਾ ਤਾਂ ਬਣਨਾ ਹੈ।
ਠੀਕ ਹੈ।
ਹਾਂ, ਜੇ ਜਈਆ ਨਹੀਂ ਲੱਗਾ ਫਿਰ ਇਹਨੇ ਸਿਹਾਰੀ ਰਹਿਣਾ ਹੈ। ਉਬਰੀਐ ਨਿਵਰੀਐ, ਤੁਹਾਨੂੰ ਸਮਝ ਲੱਗ ਗਈ ਨਾ ਇਸ ਦੀ?
ਹਾਂਜੀ।
ਹਾਂ। ਹੂਜੋ, ਹਾਹੇ ਦਲੈਂਕੜਾ ਤੇ ਜਿੱਜੇ ਹੋੜਾ, ਹੂ ਜੋ ਇਕੱਠਾ ਹੀ ਉਚਾਰਨ ਕਰਨਾ ਹੈ। ਹੂਜੋ, ਹੂਜੋ ਸਦਾ, ਸਦਾ ਤੇ ਵਿਸਰਾਮ ਲਾਉਣਾ। ਹੂਜੋ ਸਦਾ ਹਮਾਰੇ ਪੱਛਾ, ਪੱਛਾ ਕੱਸ ਕੇ ਉਚਾਰਨ ਕਰਨਾ ਹੈ ਕਿਉਂਕਿ ਅਧਕ ਲੱਗਾ ਇੱਥੇ। ਪੱਛਾ।
ਹਾਂ, ਅੱਗੇ ਆਉਂਦਾ ਸ੍ਰੀ, ਇਹਨੂੰ ਜਲਦੀ ਦੇ ਨਾਲ ਉਚਾਰਨ ਕਰਨਾ ਹੈ, ਪੈਰ ਵਿੱਚ ਲੱਗਾ ਹੈ ਰਾਰਾ। ਸ੍ਰੀ, ਸ੍ਰੀ ਅਸਤੁਜ, ਅਸਤੁਜ ਬੋਲਣਾ ਹੈ, ਧੱਦੇ ਦੀ ਆਵਾਜ਼ ਉਚਾਰਨ ਕਰਨੀ ਹੈ ਤੇ ਜੱਜਾ ਪਿੱਛੇ ਲੱਗਾ ਹੈ। ਸ੍ਰੀ ਅਸਤੁਜ, ਇੱਥੇ ਵਿਸਰਾਮ ਲਾਉਣਾ ਹੈ ਅਸਤੁਜ ਤੇ।
ਠੀਕ ਹੈ।
ਹਾਂ, ਸ੍ਰੀ ਅਸਤੁਜ ਜੂ ਕਰੀਓ ਰੱਛਾ, ਜੂ ਦਲੈਂਕੜ ਲੱਗਾ, ਇਹਨੂੰ ਜੋ ਨਹੀਂ ਪੜ੍ਹ ਕੇ ਜਾਣਾ, ਜੂ ਬੋਲਣਾ ਹੈ, ਜਿੱਜੇ ਦਲੈਂਕੜ ਜੂ, ਜੂ ਕਰੀਓ, ਕਰੀਓ ਉਚਾਰਨ ਕਰਨਾ। ਇੱਥੇ ਵੀ ਹੁਣ ਜਈਆ ਤੇ ਰਾਰੇ ਦੀ ਸਿਹਾਰੀ ਲੱਗੀ ਇੱਥੇ, ਇਹਨੇ ਬਣ ਜਾਣਾ ਬਿਹਾਰੀ ਰਾਰੇ ਨੂੰ, ਤੇ ਜਿਹੜਾ ਜਈਆ ਇਹਨੇ ਬਣ ਜਾਣਾ ਐੜਾ। ਕਰੀਓ, ਕਰੀਓ ਉਚਾਰਨ ਕਰਨਾ, ਐੜਾ ਤੇ ਹਾਹੇ ਔਂਕੜ ਓਹੋ, ਕਰੀਓ, ਕਰੀਓ ਰੱਛਾ। ਤੁਹਾਨੂੰ ਸਮਝ ਲੱਗ ਗਈ ਨਾ ਇਹਦੀ?
ਹਾਂਜੀ।
ਜਿਹੜਾ ਰਾਰੇ ਨੂੰ ਸਿਰੇ ਲੱਗੀ ਹੈ ਇਹਨੇ ਬਿਹਾਰੀ ਬਣਨਾ, ਕਰੀਓ। ਕਈ ਪੜ੍ਹਦੇ ਨੇ ਕਰਿਓ, ਕਰਿਓ ਪੜ੍ਹ ਕੇ ਜਾਂਦੇ ਨੇ, ਪਰ ਜਿਹੜਾ ਸੰਪਰਦਾਵਾਂ ਦੇ ਵਿੱਚ ਪੜਾਇਆ ਜਾਂਦਾ ਹੈ ਸ਼ੁੱਧ ਉਚਾਰਨ ਕਰੀਓ, ਬਿਹਾਰੀ ਲਾ ਕੇ। ਠੀਕ ਆ? ਹਾਂ, ਕਰੀਓ ਰੱਛਾ, ਇਸ ਤਰ੍ਹਾਂ ਉਚਾਰਨ ਕਰਨਾ। ਤੁਹਾਨੂੰ ਸਾਰੇ ਸ਼ਬਦਾਂ ਦੀ ਸਮਝ ਲੱਗ ਗਈ ਹੈ ਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।